ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਭਰਤੀ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਦੋ ਤਰ੍ਹਾਂ ਦੀ ਜਿਹੜੀ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ ਆਲ ਓਵਰ ਇੰਡੀਆ ਦੇ ਵਿੱਚ, ਤਾਂ ਸਾਰੇ ਕੈਂਡੀਡੇਟ ਹੀ ਇਸ ਨੂੰ ਅਪਲਾਈ ਕਰ ਸਕਦੇ ਹਨ, ਚਾਹੇ ਉਹ ਮੇਲ ਹਨ ਅਤੇ ਚਾਹੇ ਉਹ ਫੀਮੇਲ ਹਨ, ਠੀਕ ਹੈ। ਜੇ ਗੱਲ ਕਰੀਏ ਪੋਸਟਾਂ ਦੀ, ਤੇ ਪਹਿਲੀ ਜਿਹੜੀ ਪੋਸਟ ਹੈ ਕਸਟਮਰ ਸਰਵਿਸ ਦੀ, ਏਜੰਟ ਦੀ ਪੋਸਟ ਹੈ। ਤੇਰਾਂ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਇਹਦੀ ਪੇ ਸਕੇਲ ਰਹਿਣ ਵਾਲੀ ਹੈ। ਸਟਾਰਟਿੰਗ ਇੱਥੋਂ ਹੋ ਜਾਂਦੀ ਹੈ, ਹੌਲੀ ਹੌਲੀ ਤਨਖਾਹ ਵੱਧਦੀ ਹੀ ਜਾਂਦੀ ਹੈ, ਠੀਕ ਹੈ। ਰੈਗੂਲਰ ਬੇਸਿਸ ਤੇ ਭਰਤੀ ਹੈ, ਸੋ ਤੁਸੀਂ ਜਲਦੀ ਤੋਂ ਜਲਦੀ ਅਪਲਾਈ ਕਰ ਸਕਦੇ ਹੋ। ਪਲੱਸ ਟੂ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਦੋ ਹਜ਼ਾਰ ਛੇ ਸੌ ਤਰਵੰਜਾ ਪੋਸਟਾਂ ਆਊਟ ਕੀਤੀਆਂ ਗਈਆਂ ਹਨ। ਦੂਜਾ ਹੈ ਜੀ ਲੋਡਰ ਤੇ ਹਾਊਸਕੀਪਿੰਗ, ਇਹ ਬਾਰਾਂ ਹਜ਼ਾਰ ਸਟਾਰਟਿੰਗ ਹੋ ਕੇ ਬਾਈ ਹਜ਼ਾਰ ਤੱਕ ਇਹਦੀ ਪੇ ਰਹਿਣ ਵਾਲੀ ਹੈ। ਦਸਵੀਂ ਪਾਸ ਜਿਹੜੇ ਕੈਂਡੀਡੇਟ ਹਨ, ਅਪਲਾਈ ਕਰ ਸਕਦੇ ਹਨ। ਅੱਠ ਸੌ ਪਚਵੰਜਾ ਟੋਟਲ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ। ਨੈਕਸਟ ਇਹਦੀ ਗੱਲ ਕਰੀਏ, ਜਿਹੜੀ ਇਹ ਵੈਕੈਂਸੀ ਹੈ Bhartiya aviation service ਦੇ ਵੱਲੋਂ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਸੋ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਇਹਦੀ ਗੱਲ ਹੈ ਕਿ ਇਹ ਜਿਹੜੀ ਆਲਰੇਡੀ ਫਾਰਮ ਇਹਦੇ ਸ਼ੁਰੂ ਹੋ ਚੁੱਕੇ ਹਨ ਇੱਕ ਅਪ੍ਰੈਲ ਤੋਂ ਤੇ ਤੀਹ ਜੂਨ ਇਹਦੀ ਲਾਸਟ ਡੇਟ ਰਹਿਣ ਵਾਲੀ ਹੈ। ਤੇ ਨੈਕਸਟ ਇਹ ਜਿੰਨਾ ਵੀ ਸਾਰਾ ਪ੍ਰੋਸੀਜਰ ਹੈ, ਸਾਰਾ ਡਿਟੇਲ ਦੇ ਵਿੱਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਇਹਦੇ ਵਿੱਚ ਐਗਜ਼ਾਮ ਹੈ। ਐਮ ਸੀ ਕਿਊ ਦੇ ਥਰੂ ਐਗਜ਼ਾਮ ਲਿਆ ਜਾਏਗਾ। ਨੱਬੇ ਮਿੰਟ ਦੇ ਵਿੱਚ ਤੁਹਾਨੂੰ ਕੁਐਸਚਨ ਪੇਪਰ ਦਿੱਤਾ ਜਾਏਗਾ, ਤਾਂ ਤੁਸੀਂ ਇਸ ਨੂੰ ਸੋਲਵ ਕਰਨਾ ਹੋਵੇਗਾ, ਠੀਕ ਹੈ। ਇਹ ਇਹਦੇ ਵਿੱਚ ਇਹ ਕੋਈ ਸਿੱਧੀ ਭਰਤੀ ਨਹੀਂ ਹੈ, ਸਿਰਫ ਐਗਜ਼ਾਮ ਬੇਸਿਸ ਤੇ ਇਹ ਇੱਕ ਭਰਤੀ ਹੈ, ਸੋ ਤੁਸੀਂ ਇਸ ਨੂੰ ਫਿਲ ਆਊਟ ਕਰ ਸਕਦੇ ਹੋ। ਨੈਕਸਟ ਦੇਖੀਏ, ਇਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਤੁਹਾਨੂੰ ਮੈਂ ਦੱਸਦੀ ਹਾਂ। ਇਹਦੀ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਇੱਥੇ ਜਾ ਕੇ ਇਹਦੀ ਅਦਰ ਡਿਟੇਲ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਦੇਖੋ, ਇਹਦੀ ਗੱਲ ਕਰੀਏ ਫੀਸ ਦੀ, ਤਾਂ ਇਹ ਸਾਰੇ ਹੀ ਕੈਂਡੀਡੇਟ ਦੇ ਲਈ ਜੇ ਪਹਿਲੀ ਹੈ ਸੀ ਐਸ ਏ ਦੀ ਜਿਹੜੀ ਹੈ ਤਿੰਨ ਸੌ ਅੱਸੀ ਪਲੱਸ ਜੀ ਐਸ ਟੀ, ਠੀਕ ਹੈ, ਉਹਦੇ ਨਾਲ ਤੁਹਾਡੀ ਤੁਸੀਂ ਇਸ ਨੂੰ ਫਾਰਮ ਨੂੰ ਅਪਲਾਈ ਕਰਨਾ ਹੋਵੇਗਾ। ਤੇ ਇਹ ਹਾਊਸਕੀਪਿੰਗ ਦੀ ਤਿੰਨ ਸੌ ਚਾਲੀ ਇਹਦੀ ਫੀਸ ਹੈ ਸਾਰੇ ਕੈਂਡੀਡੇਟ ਦੇ ਲਈ, ਠੀਕ ਹੈ। ਤੇ ਨੈਕਸਟ ਹੈ ਜੀ, ਇਹਦੀ ਏਜ ਲਿਮਿਟ ਹੈ, ਓਪਨ ਦੇ ਵਿੱਚ ਅਠਾਰਾਂ ਤੋਂ ਲੈ ਕੇ ਅਠਾਈ ਸਾਲ ਦੇ ਵਿੱਚ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਐਸ ਸੀ ਵਾਲਿਆਂ ਨੂੰ ਪੰਜ ਸਾਲ ਦੀ ਛੋਟ ਹੈ, ਓ ਬੀ ਸੀ ਵਾਲਿਆਂ ਨੂੰ ਤਿੰਨ ਸਾਲ ਦੀ ਰਿਲੈਕਸੇਸ਼ਨ ਦਿੱਤੀ ਗਈ ਹੈ। ਨੈਕਸਟ ਦੇਖੋ, ਇਹਦਾ ਐਗਜ਼ਾਮ ਪੈਟਰਨ ਦਿੱਤਾ ਗਿਆ ਹੈ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਤੁਹਾਨੂੰ ਦੱਸਿਆ ਗਿਆ ਹੈ ਕਿ ਜੇ ਇੰਗਲਿਸ਼ ਦਾ ਸਿਲੇਬਸ ਹੈ ਤਾਂ ਉਹ ਜਿਵੇਂ ਸਿਨੋਨੀਅਮ, ਐਂਟੋਨੀਅਮ ਆ ਗਿਆ, ਓਨ ਵਰਡ ਆ ਗਿਆ, ਸਾਰੀ ਡਿਟੇਲ ਦਿੱਤੀ ਗਈ ਹੈ। ਤੇ ਚਾਲੀ ਨੰਬਰ ਦੇ ਕੁਐਸਚਨ ਇਹਦੇ ਵਿੱਚ ਆਉਣਗੇ, ਮਤਲਬ ਐਮ ਸੀ ਕਿਊ ਹੀ ਆਉਣਗੇ, ਠੀਕ ਹੈ। ਤੇ ਕਰੰਟ ਅਫੇਅਰ ਆ ਗਈ ਦਸ ਦੀ, ਸਾਇੰਸ ਅਵੇਅਰਨੈਸ ਨੌਲੇਜ ਆ ਗਈ, ਉਹ ਦਸ ਨੰਬਰ ਦੀ, ਸੋਸ਼ਲ ਜਿਵੇਂ ਸਮਾਜਿਕ ਵਿਗਿਆਨ ਆ ਗਿਆ ਸਾਰਾ, ਪੋਲੀਟਿਕ ਵਗੈਰਾ ਸਾਰਾ ਕੁਛ ਆ ਗਿਆ ਦਸ ਨੰਬਰ ਦਾ, ਮੈਥ ਆ ਗਿਆ ਪੰਦਰਾਂ ਨੰਬਰ ਦਾ। ਤਾਂ ਤੁਸੀਂ ਇਸ ਤਰ੍ਹਾਂ ਇਹ ਸਾਰੀ ਚੀਜ਼ ਨੂੰ ਚੈੱਕ ਕਰਕੇ, ਮਤਲਬ ਬਹੁਤ ਹੀ ਘੱਟ, ਮਤਲਬ ਇੰਨਾ ਔਖਾ ਐਗਜ਼ਾਮ ਨਹੀਂ ਹੈਗਾ। ਦੇਖੋ, ਪ੍ਰੋਪੋਜੀਸ਼ਨ, ਵਰਕ ਐਂਡ ਟਾਈਮ, ਬਹੁਤ ਵਧੀਆ ਢੰਗ ਦੇ ਨਾਲ ਚੀਜ਼ ਨੂੰ ਉਹਨਾਂ ਨੇ ਸਾਡੇ ਸਾਹਮਣੇ ਮੈਂਸ਼ਨ ਕੀਤਾ ਕਿ ਜਿਹੜੇ ਕੈਂਡੀਡੇਟ ਇਸ ਨੂੰ ਅਪਲਾਈ ਕਰਨਾ ਚਾਹੁੰਦੇ ਨੇ ਤਾਂ ਤੁਸੀਂ ਉਹਦੀ ਪ੍ਰੈਪਰੇਸ਼ਨ ਕਰ ਸਕਦੇ ਹੋ। ਰੀਜ਼ਨਿੰਗ ਆ ਗਈ, ਉਹ ਵੀ ਪੰਦਰਾਂ ਨੰਬਰ ਦੀ ਹੈ, ਤਾਂ ਤੁਸੀਂ ਜਲਦੀ ਤੋਂ ਜਲਦੀ ਅਪਲਾਈ ਕਰ ਸਕਦੇ ਹੋ ਇਸ ਫਾਰਮ ਨੂੰ। ਇਹ ਸਾਰੀ ਇਹਦੀ ਡਿਟੇਲ ਦਿੱਤੀ ਗਈ ਹੈ ਸਿਲੈਕਸ਼ਨ ਪ੍ਰੋਸੀਜਰ ਦੀ ਕਿ ਕਿਸ ਤਰ੍ਹਾਂ ਐਗਜ਼ਾਮ ਲਿਆ ਜਾਵੇਗਾ, ਕਿਸ ਬੇਸਿਸ ਤੇ ਕੁਐਸਚਨ ਆਉਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ ਕਿ ਜਿਨ੍ਹਾਂ ਨੂੰ ਨੀਡ ਹੈਗੀ ਹੈ ਨੌਕਰੀ ਦੀ, ਖਾਸ ਕਰਕੇ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ ਆਪਣੇ ਦੋਸਤਾਂ ਉਹਨਾਂ ਤੱਕ, ਜਿਵੇਂ ਜਿਨ੍ਹਾਂ ਕੋਲ ਫੋਨ ਨਹੀਂ ਹੁੰਦਾ। ਅੱਜ ਕੱਲ੍ਹ ਵੈਸੇ ਤਾਂ ਹੁੰਦੇ ਆ, ਬਟ ਫਿਰ ਵੀ ਕੁਛ ਹੁੰਦੇ ਹਨ ਕਿ ਐਗਜ਼ਾਮ ਦੀ ਤਿਆਰੀ ਕਰ ਰਹੇ ਹਨ, ਇੱਕ ਅੱਧੇ ਐਗਜ਼ਾਮ ਦੀ ਤਿਆਰੀ ਕਰ ਰਹੇ ਤਾਂ ਤੁਸੀਂ ਨਾਲ ਦੀ ਨਾਲ ਕੋਈ ਵੀ ਅਦਰ ਐਗਜ਼ਾਮ ਵੀ ਦੇ ਸਕਦੇ ਹੋ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਜਿਹਦੀ ਪ੍ਰੈਪਰੇਸ਼ਨ ਕਰ ਰਹੇ ਹਾਂ ਸਾਨੂੰ ਉੱਥੇ ਹੀ ਰੱਬ ਨੇ ਬਿਠਾਉਣਾ ਹੈ। ਹੋ ਸਕਦਾ ਅਸੀਂ ਕੋਈ ਇਸ ਤਰ੍ਹਾਂ ਤਿਆਰੀ ਕਰਕੇ ਬੈਠੇ ਹਾਂ, ਕੋਈ ਇੱਕ ਅੱਧਾ ਐਗਜ਼ਾਮ ਦੇ ਦਈਏ ਤਾਂ ਸਾਨੂੰ ਤਾਂ ਵੀ ਸਿਲੈਕਸ਼ਨ ਮਿਲ ਜਾਂਦੀ।